ਆਦਤ ਬਣ ਗਈ ਸ਼ਰਾਬ ਹੁਣ ਮੇਰੀ, ਜਦ ਤੱਕ ਨਾ ਪੀ ਲਵਾਂ ਚੱਲਦੀ ਕਲਮ ਨਾ ਮੇਰੀ। ਸੁਣਿਆ ਮਸ਼ਹੂਰ ਸੀ ਬਹੁਤ ਸ਼ਿਵ ਕੁਮਾਰ ਬਟਾਲਵੀ, ਮੈਂ ਵੀ ਦੇਖਾਂ ਲਤ ਲਾ ਕੇ ਸ਼ਰਾਬ ਦੀ। ਦੇਖਾਂ ਕਿਵੇਂ ਰਹਿੰਦੇ ਸ਼ਾਇਰ ਵਿੱਚ ਹੋਸ਼ ਬੇਹੋਸ਼ ਹੋ ਕੇ, ਕਿਵੇਂ ਲਿਖਣ ਕਵਿਤਾਵਾਂ ਖਾਮੋਸ਼ ਹੋ ਕੇ। ਦੇਖਾਂ ਕਿਵੇਂ ਦਿਲਾਂ ਦੇ ਦਰਦਾਂ ਨੂੰ ਡੁਬੋਂਦੇ ਸ਼ਰਾਬ ਵਿੱਚ, ਕਿਵੇਂ ਲਿਖਣ ਫਿਰ ਉਹਨਾਂ ਨੂੰ ਸ਼ਾਇਰੀ ਦੀ ਕਿਤਾਬ ਵਿੱਚ। ਮੈਂ ਵੀ ਲਿਖਣੀ ਕਵਿਤਾ ਆਪਣੇ ਮਹਿਬੂਬ ਦੇ ਉੱਤੇ, ਜਿਹੜਾ ਰਹਿੰਦਾ ਹੁਸਨ ਗਰੂਰ ਦੇ ਉੱਤੇ। ਮੈਂ ਵੀ ਇੰਤਜ਼ਾਰ ਵਿੱਚ ਉਸ ਦੇ ਉਮਰਾਂ ਨੂੰ ਕੱਢਣਾ, ਮੈਂ ਵੀ ਸ਼ਰਾਬ ਦੇ ਰੰਗ ਵਿੱਚ ਸ਼ਾਇਰੀ ਆਪਣੀ ਨੂੰ ਰੰਗਣਾ। Paramjeet ਨੂੰ ਰਹਿੰਦਾ ਸੀ ਸਰੂਰ ਅੱਖਾਂ ਦੇ ਨਸ਼ੇ ਦਾ, ਕਹਿੰਦੇ ਤੋੜ ਆ ਜਿਹੜਾ ਸ਼ਰਾਬਾਂ ਦੇ ਨਸ਼ੇ ਦਾ। ਪਰ ਉਮਰਾਂ ਬਦਲਣ ਨਾਲ ਬਦਲ ਆਦਤ ਗਈ ਮੇਰੀ, ਹੁਣ ਜਦ ਤੱਕ ਨਾ ਪੀ ਲਵਾਂ ਚੱਲਦੀ ਕਲਮ ਨਾ ਮੇਰੀ, ਹੁਣ ਜਦ ਤੱਕ ਨਾ ਪੀ ਲਵਾਂ ਚੱਲਦੀ ਕਲਮ ਨਾ ਮੇਰੀ।